ਸ੍ਰੀ ਰਾਗ ਮਹੱਲਾ ਪੰਜਵਾਂ। ਪੈ ਪਾਏ ਮਨਾਈ ਸੋਏ ਜੀਉ। ਮੈਂ ਗੁਰੂ ਦੇ ਚਰਨਾਂ ਤੇ ਪੈ ਕੇ ਉਸ ਪ੍ਰਭੂ ਨੂੰ ਮਨਾਉਂਦਾ ਹਾਂ, ਪ੍ਰਸੰਨ ਕਰਦਾ ਹਾਂ। ਸਤਿਗੁਰ ਪੁਰਖ ਮਿਲਾਇਆ, ਤਿਸ ਜੇਵਡ ਅਵਰ ਨ ਕੋਏ ਜੀਉ। ਸਤਿਗੁਰੂ ਪੁਰਖ ਨੇ, ਭਾਵ ਗੁਰੂ ਪੁਰਖ ਨੇ ਮੈਨੂੰ ਉਸ ਪ੍ਰਭੂ ਨਾਲ ਮਿਲਾ ਦਿੱਤਾ ਜਿਹਦੇ ਜਿੱਡਾ ਵੱਡਾ ਹੋਰ ਕੋਈ ਨਹੀਂ। ਰਹਾਉ। ਗੋਸਾਈ ਮਿਹੰਡਾ ਇਠੜਾ। ਗੁਸਾਈ ਕਹਿੰਦੇ ਨੇ ਧਰਤੀ ਦੇ ਮਾਲਕ ਨੂੰ, ਧਰਤੀ ਦਾ ਸਾਈਂ। ਗੋ ਭਾਵ ਧਰਤੀ, ਮੇਹੰਡਾ ਦਾ ਭਾਵ ਮੇਰਾ, ਇਠੜਾ ਭਾਵ ਪਿਆਰਾ ਏ। ਅੰਮ ਅੱਬੇ ਠਾਵਹੁ ਮਿੱਠੜਾ। ਅੰਮ ਭਾਵ ਅੰਮਾ, ਅੱਬੇ ਭਾਵ ਪਾਪਾ ਪਿਓ, ਠਾਵਹੁ ਭਾਵ ਥਾਉ ਉਹਨਾਂ ਨਾਲੋਂ, ਮਿੱਠੜਾ ਭਾਵ ਮਿੱਠਾ ਏ, ਯਾਨੀ ਮੇਰੇ ਮਾਂ ਪਿਓ ਨਾਲੋਂ ਪ੍ਰਭੂ ਮਿੱਠਾ ਏ। ਭੈਣ ਭਾਈ ਸਭ ਸੱਜਣਾ, ਤੁਧ ਜਿਹਾ ਨਾਹੀ ਕੋਇ ਜੀਉ। ਭੈਣ ਭਰਾ ਸਾਰੇ ਸੱਜਣਾ ਨਾਲੋਂ ਪ੍ਰਭੂ ਤੇਰੇ ਜਿਹਾ ਮੈਨੂੰ ਕੋਈ ਵੀ ਨਹੀਂ। ਤੇਰੇ ਹੁਕਮੇ ਸਾਵਣ ਆਇਆ, ਤੇਰੇ ਹੁਕਮ ਵਿੱਚ ਮੇਰੇ ਜੀਵਨ ਵਿੱਚ ਸਾਵਣ ਆਇਆ। ਮੈਂ ਸੱਚ ਕਾ ਹਲ ਜੁਆਇਆ, ਭਾਵ ਹੇ ਪ੍ਰਭੂ ਮੈਂ ਚੰਗੇ ਆਚਰਣ ਦਾ ਹਲ ਜੋੜਿਆ ਹੈ, ਤੇਰੇ ਹੁਕਮ ਵਿੱਚ ਮੇਰੇ ਜੀਵਨ ਵਿੱਚ ਸਾਵਣ ਆਇਆ ਹੈ। ਨਾਉ ਬੀਜਣ ਲੱਗਾ ਆਸ ਕਰ, ਹਰ ਬੋਹਲ ਬਖਸ਼ ਜਮਾਏ ਜੀਉ। ਮੈਂ ਆਸ ਰੱਖ ਕੇ ਇਹ ਬੀਜ ਬੀਜਣ ਲੱਗਾ ਵਾਂ, ਨਾਮ ਰੂਪੀ ਨਾਉ ਬੀਜਣ ਲੱਗਾ ਕਿ ਤੇਰੀ ਬਖਸ਼ਿਸ਼ ਦਾ ਬੋਹਲ ਇਕੱਠਾ ਹੋ ਜਾਵੇਗਾ। ਬੋਹਲ ਕੀ ਹੁੰਦਾ? ਦਾਣਿਆਂ ਦਾ ਬੋਹਲ। ਜ਼ਮੀਨ ਜਦੋਂ ਪੱਕ ਜਾਂਦੀ ਹੈ, ਦਾਣੇ ਕੱਢੇ ਜਾਂਦੇ ਨੇ ਤੇ ਇੱਕ ਢੇਰ ਲੱਗ ਜਾਂਦਾ ਦਾਣਿਆਂ ਦਾ, ਉਹਨੂੰ ਕਹਿੰਦੇ ਬੋਹਲ। ਕਹਿੰਦੇ ਮੈਂ ਨਾਮ ਦਾ ਬੀਜ ਬੀਜਣ ਲੱਗਾ ਇਸ ਆਸ ਨਾਲ ਕਿ ਤੇਰੀ ਬਖਸ਼ਿਸ਼ ਦਾ ਬੋਹਲ ਜਿਹੜਾ ਉਹ ਜਮਾਏ ਜੀਓ, ਜਾਣੀ ਇਕੱਠਾ ਹੋ ਜਾਵੇਗਾ। ਹਉ ਗੁਰ ਮਿਲ ਇੱਕ ਪਛਾਣਦਾ, ਮੈਂ ਗੁਰੂ ਨੂੰ ਮਿਲ ਕੇ ਇੱਕ ਪ੍ਰਭੂ ਨਾਲ ਸਾਂਝ ਪਾਈ ਹੋਈ ਏ। ਦੋਇਆ ਕਾਗਲ ਚਿੱਤ ਨ ਜਾਣਦਾ, ਮੈਂ ਚਿੱਤ ਵਿੱਚ ਦੂਜਾ ਲੇਖਾ ਲਿਖਣਾ ਨਹੀਂ ਜਾਣਦਾ। ਹਰਿ ਇਕ ਤੈ ਕਾਰੇ ਲਾਇਓਨ, ਜਿਉ ਭਾਵੈ ਤਿਵੈ ਨਿਬਾਹੇ ਜੀਉ। ਹੇ ਪ੍ਰਭੂ, ਤੂੰ ਮੈਨੂੰ ਇੱਕੇ ਕੰਮ ਵਿੱਚ ਲਾ ਦਿੱਤਾ, ਆਪਣਾ ਨਾਮ ਸਿਮਰਨ ਵਿੱਚ, ਤੇ ਜਿਵੇਂ ਤੈਨੂੰ ਚੰਗਾ ਲੱਗਦਾ ਨਾ, ਇਹ ਮੇਰਾ ਕਾਰਜ ਹੁਣ ਨੇਪਰੇ ਨੇਪਰੇ ਚਾੜ੍ਹ ਦੇਵੀਂ, ਨਿਭਾ ਦੇਵੀਂ ਮੇਰਾ ਹੁਣ ਕਾਰਜ ਨਾਮ ਜਪਣ ਵਾਲਾ। ਤੁਸੀਂ ਭੋਗੇ ਹੋ ਭੁੰਚੋ ਭਾਈ ਹੋਵੇ ਭਾਈ, ਤੁਸੀਂ ਵੀ ਮਿਲ ਕਰਕੇ ਇਹ ਨਾਮ ਜਿਹੜਾ ਇਹਨੂੰ ਸਿਮਰਨਾ ਕਰੋ, ਭੋਗਣਾ ਕਰੋ। ਜਾਣੀ ਕਿ ਗੁਰ ਦੀਵਾਨ ਕਵਾਏ ਪਹਿਨਾਈਓ। ਗੁਰੂ ਨੇ ਤੇ ਮੈਨੂੰ ਪ੍ਰਭੂ ਦੇ ਦਰਬਾਰ ਵਿੱਚ ਸਰੋਪਾ ਦਵਾ ਦਿੱਤਾ ਹੈ। ਕਵਾਏ ਭਾਵ ਕੱਪੜਾ ਹੁੰਦਾ।
ਪਹਿਨਾਈਓ ਭਾਵ ਪਹਿਨਵਾ ਦਿੱਤਾ। ਹਉ ਹੋਆ ਮਾਹਰ ਪਿੰਡ ਦਾ, ਬਨ ਆਂਦੇ ਪੰਜ ਸਰੀਕ ਜੀਓ। ਮਾਹਰ ਕਹਿੰਦੇ ਚੌਧਰੀ ਨੂੰ। ਮੈਂ ਆਪਣੇ ਸਰੀਰ ਰੂਪੀ ਪਿੰਡ ਦਾ ਚੌਧਰੀ ਬਣ ਗਿਆ ਹੁਣ, ਤੇ ਜਿਹੜੇ ਪੰਜ ਵਿਕਾਰ ਸਨ ਉਹ ਬੰਨ੍ਹ ਕੇ ਲਿਆ ਬਿਠਾਏ ਨੇ ਮੈਂ। ਹਉ ਆਇਆ ਸਾਮੈ ਤੇ ਹੰਢੀਆ, ਹੇ ਪ੍ਰਭੂ ਹੁਣ ਮੈਂ ਤੇਰੀ ਸ਼ਰਨ ਵਿੱਚ ਆ ਗਿਆ। ਪੰਜ ਕਿਰਸਾਨ ਮੁਜੇਰੇ ਮਿਹੱਡਿਆ। ਮੁਜੇਰੇ ਕਹਿੰਦੇ ਨੇ ਮੁਜ਼ਾਰੇ, ਖੇਤੀ ਕਰਨ ਵਾਲੇ। ਇਹ ਫਾਰਸੀ ਦਾ ਸ਼ਬਦ ਆ ਮੁਜਾਰੇ, ਅਸਲ ਵਿੱਚ ਇਹਦਾ ਉਚਾਰਨ ਹੈ ਮੁਜ਼ਾਰੇ। ਕਿਸਾਨ, ਸਾਡੇ ਸਰੀਰ ਦੇ ਵਿੱਚ ਪੰਜ ਕਿਸਾਨ ਕਿਹੜੇ ਨੇ? ਗਿਆਨ ਇੰਦਰੇ, ਮੇਹੱਡਿਆ ਭਾਵ ਮੇਰੇ। ਕਹਿੰਦੇ ਜਿਹੜੇ ਪੰਜ ਗਿਆਨ ਇੰਦਰੇ ਮੇਰੇ ਸਰੀਰ ਦੇ ਕਿਸਾਨ ਸਨ, ਉਹਨਾਂ ਨੂੰ ਮੈਂ ਹੁਣ ਆਪਣੇ ਮੁਜ਼ਾਰੇ ਬਣਾ ਲਿਆ, ਖੇਤੀ ਕਰਨ ਵਾਲੇ। ਹੁਣ ਉਹ ਕੰਮ ਕਰਨਗੇ ਮੇਰੇ ਸਰੀਰ ਵਿੱਚ, ਜਿਹੜੇ ਪੰਜ ਵਿਕਾਰ ਕਰ ਰਹੇ ਸਨ ਆਪਣੀ ਮਰਜ਼ੀ ਦੀ ਖੇਤੀ। ਕੰਨ ਕੋਈ ਕੱਢ ਨਾ ਹੰਗਈ, ਨਾਨਕ ਉਠਾ ਘੁੱਗ ਗਿਰਾਓ ਜੀਓ। ਗਿਰਾਓ ਭਾਵ ਗਿਰਾਂ, ਪਿੰਡ, ਸ਼ਹਿਰ। ਘੁੱਗ ਕਹਿੰਦੇ ਨੇ ਸੰਘਣੀ ਆਬਾਦੀ ਵਾਲਾ। ਕਹਿੰਦੇ ਕਿ ਨਾਨਕ ਮੇਰੇ ਸਰੀਰ ਵਿੱਚ ਹੁਣ ਗੁਣਾਂ ਦੀ ਸੰਘਣੀ ਆਬਾਦੀ ਵਾਲਾ ਪਿੰਡ ਵਸ ਗਿਆ ਏ। ਤੇ ਇਹ ਜਿਹੜੇ ਕਿਸਾਨ ਨੇ ਨਾ ਗਿਆਨ ਇੰਦਰੇ, ਜਿਹੜੇ ਪਹਿਲਾਂ ਵਿਕਾਰਾਂ ਦੇ ਆਖੇ ਲੱਗਣ ਡਏ ਸਨ, ਤੇ ਵਿਕਾਰਾਂ ਦੇ ਆਖੇ ਲੱਗਣ ਕਰਕੇ ਮੇਰੇ ਅੱਗੇ ਸਿਰ ਚੁੱਕ ਵੀ ਲੈਂਦੇ ਸਨ ਇਹ, ਪਰ ਹੁਣ ਮੈਂ ਪਿੰਡ ਦਾ ਚੌਧਰੀ ਬਣ ਗਿਆ। ਇਹ ਜਿਹੜੇ ਪੰਜ ਕਿਸਾਨ ਸਨ ਗਿਆਨ ਇੰਦਰੇ, ਇਹ ਹੁਣ ਮੇਰੇ ਮੁਜ਼ਾਹਰੇ ਬਣ ਗਏ ਨੇ, ਖੇਤੀ ਕਰਨ ਵਾਲੇ ਬਣ ਗਏ ਨੇ, ਤੇ ਇਹਨਾਂ ਵਿੱਚੋਂ ਹੁਣ ਕੋਈ ਮੇਰੇ ਅੱਗੇ ਸਿਰ ਨਹੀਂ ਚੁੱਕੇਗਾ। ਕੰਨ ਕੋਈ ਕੱਢ ਨਾ ਹੰਗਈ, ਹਉ ਵਾਰੀ ਘੁੰਮਾਂ ਜਾਵੰਦਾ। ਮੈਂ ਪ੍ਰਭੂ ਤੋਂ ਕੁਰਬਾਨ ਜਾਂਦਾ ਹਾਂ। ਇੱਕ ਸਾਹਾ ਤੁਧ ਧਿਆਏਂਦਾ, ਹੇ ਸ਼ਾਹਾ, ਹੇ ਪ੍ਰਭੂ ਪਾਤਸ਼ਾਹ, ਹੁਣ ਇੱਕ ਤੈਨੂੰ ਹੀ ਧਿਆਉਂਦਾ ਹਾਂ। ਉਜੜ ਥੇਹੋ ਵਸਾਇਓ, ਹਉ ਤੁਧ ਵਿਟੋਂ ਕੁਰਬਾਨ ਜੀਓ। ਪ੍ਰਭੂ ਮੈਂ ਤੇਰੇ ਤੋਂ ਕੁਰਬਾਨ ਜਾਨਾ, ਜਿਹੜਾ ਮੇਰਾ ਹਿਰਦਾ ਪਹਿਲਾਂ ਉਜੜਿਆ ਸੀ, ਥੇਹ ਹੋ ਗਿਆ ਸੀ ਨਾ, ਉਹ ਤੂੰ ਵਸਦਾ ਕਰ ਦਿੱਤਾ ਏ। ਹਰ ਇਠੈ ਨਿਤ ਧਿਆਏਂਦਾ, ਮੈਂ ਪਿਆਰੇ ਪ੍ਰਭੂ ਨੂੰ ਸਦਾ ਧਿਆਉਂਦਾ ਹਾਂ। ਮਨ ਚਿੰਦੀ ਸੋ ਫਲ ਪਾਏਂਦਾ, ਜੋ ਮੇਰੀ ਮਨ ਦੀ ਇੱਛਾ ਹੁੰਦੀ ਹੈ ਨਾ, ਉਹ ਫਲ ਮੈਂ ਉਹਦੇ ਕੋਲੋਂ ਪ੍ਰਾਪਤ ਕਰ ਲੈਂਦਾ। ਸਭੇ ਕਾਜ ਸਵਾਰਿਅਨ, ਲਾਹੀਅਨ ਮਨ ਕੀ ਭੁੱਖ ਜੀਓ। ਮੇਰੇ ਸਾਰੇ ਕੰਮ ਪ੍ਰਭੂ ਨੇ ਨੇਪਰੇ ਚੜ੍ਹਾ ਦਿੱਤੇ ਨੇ, ਮੇਰੀ ਮਾਇਆ ਦੀ ਭੁੱਖ ਵੀ ਲਾਹ ਦਿੱਤੀ, ਦੂਰ ਕਰ ਦਿੱਤੀ ਏ। ਮੈਂ ਛੱਡਿਆ ਸਭੋ ਧੰਦੜਾ, ਸੰਸਾਰ ਵਾਲਾ ਮੈਂ ਸਾਰਾ ਧੰਦਾ ਛੱਡ ਦਿੱਤਾ ਜਿਹੜਾ ਮਾਇਆ ਦਾ ਪ੍ਰਭਾਵ ਪਾਉਂਦਾ ਸੀ।
ਗੋਸਾਈ ਸੇਵੀ ਸੱਚੜਾ, ਸ੍ਰਿਸ਼ਟੀ ਦੇ ਉਸ ਮਾਲਕ ਪ੍ਰਭੂ ਨੂੰ ਜਿਹੜਾ ਸਦਾ ਕਾਇਮ ਰਹਿਣ ਵਾਲਾ, ਉਹਨੂੰ ਸਿਮਰਦਾ ਹਾਂ ਹੁਣ ਮੈਂ। ਨੌ ਨਿਧ ਨਾਮ ਨਿਧਾਨ ਹਰ, ਮੈਂ ਪੱਲੇ ਬੱਧਾ ਛਿਕ ਜੀਓ। ਪ੍ਰਭੂ ਦਾ ਨਾਮ ਜਿਹੜਾ ਨੌ ਖਜ਼ਾਨਿਆਂ ਚੋਂ ਸ੍ਰੇਸ਼ਟ ਖਜ਼ਾਨਾ ਹੈ, ਮੈਂ ਆਪਣੇ ਪੱਲੇ ਨਾਲ ਘੁੱਟ ਕੇ ਬੰਨ੍ਹ ਲਿਆ ਏ। ਮੈਂ ਸੁਖੀ ਹੂੰ ਸੁਖ ਪਾਇਆ, ਮੈਂ ਸੁੱਖਾਂ ਤੋਂ ਸ੍ਰੇਸ਼ਟ ਸੁੱਖ, ਆਤਮਿਕ ਸੁੱਖ ਪ੍ਰਾਪਤ ਕਰ ਲਿਆ ਏ। ਗੁਰ ਅੰਤਰ ਸ਼ਬਦ ਵਸਾਇਆ, ਗੁਰੂ ਨੇ ਕਿਰਪਾ ਕੀਤੀ ਮੇਰੇ ਅੰਦਰ ਪ੍ਰਭੂ ਦੀ ਸਿਫਤ ਸਲਾਹ ਦਾ ਸ਼ਬਦ ਵਸਾ ਦਿੱਤਾ ਹੈ। ਸਤਿਗੁਰ ਪੁਰਖ ਵਿਖਾਲਿਆ, ਮਸਤਕ ਧਰ ਕੇ ਹੱਥ ਜੀਓ। ਸਤਿਗੁਰੂ ਪੁਰਖ ਨੇ ਜਾਂ ਗੁਰੂ ਪੁਰਖ ਨੇ ਮੈਨੂੰ ਉਸ ਪ੍ਰਭੂ ਦੇ ਦਰਸ਼ਨ ਕਰਾ ਦਿੱਤੇ ਨੇ ਮੇਰੇ ਸਿਰ ਤੇ ਹੱਥ ਰੱਖ ਕੇ। ਮੈਂ ਬੱਧੀ ਸੱਚ ਧਰਮਸਾਲ ਹੈ, ਸਦਾ ਥਿਰ ਰਹਿਣ ਵਾਲੇ ਪ੍ਰਭੂ ਦੇ ਨਾਮ ਦੀ ਧਰਮਸ਼ਾਲਾ ਮੈਂ ਬਣਾ ਲਈ ਹੁਣ। ਗੁਰਸਿੱਖਾਂ ਲਹਿੰਦਾ ਭਾਲ ਕੇ, ਤੇ ਗੁਰਸਿੱਖਾਂ ਨੂੰ ਮੈਂ ਲੱਭ ਲੱਭ ਕੇ ਲਿਆਉਣਾ ਹੁਣ ਇਸ ਨਾਮ ਸਿਮਰਨ ਵਾਲੀ ਧਰਮਸ਼ਾਲਾ ਵਿੱਚ। ਪੈਰ ਧੋਵਾਂ ਪੱਖਾ ਫੇਰਦਾ, ਤਿਸ ਨਿਵ ਨਿਵ ਲਾਗਾਂ ਪਾਏ ਜੀਓ। ਮੈਂ ਉਹਨਾਂ ਦੇ ਚਰਨ ਧੋਂਦਾ ਵਾਂ ਤੇ ਉਹਨਾਂ ਨੂੰ ਪੱਖਾ ਕਰਦਾ ਵਾਂ। ਪੱਖਾ ਫੇਰਦਾ ਭਾਵ ਪਹਿਲਾਂ ਪੱਖੇ ਝੱਲੇ ਜਾਂਦੇ ਸਨ ਹੱਥਾਂ ਨਾਲ, ਆਪ ਜੀ ਨੂੰ ਪਤਾ ਹੀ ਹੈ। ਤੇ ਕਹਿੰਦੇ ਨੇ ਮੈਂ ਪੱਖਾ ਝੱਲਦਾ ਵਾਂ ਉਹਨਾਂ ਨੂੰ, ਉਹਨਾਂ ਦੇ ਪੈਰ ਧੋਣਾ ਵਾਂ ਤੇ ਉਹਨਾਂ ਦੇ ਨਿਵ ਨਿਵ ਕੇ ਮੈਂ ਚਰਨਾਂ ਨਾਲ ਲੱਗਦਾ ਵਾਂ। ਸੁਣ ਗੱਲਾਂ ਗੁਰ ਪੈ ਆਇਆ, ਮੈਂ ਗੁਰੂ ਦੀਆਂ ਗੱਲਾਂ ਸੁਣ ਕੇ ਹੁਣ ਗੁਰੂ ਕੋਲ ਆ ਗਿਆ ਗਾ। ਨਾਮ ਦਾਨ ਇਸ਼ਨਾਨ ਦ੍ਰਿੜਾਇਆ, ਤੇ ਗੁਰੂ ਨੇ ਮੈਨੂੰ ਨਾਮ ਪੱਕਾ ਕਰਵਾ ਦਿੱਤਾ। ਨਾਮ ਦਾ ਦੂਸਰਿਆਂ ਨੂੰ ਦਾਨ ਕਿਵੇਂ ਦੇਣਾ ਉਹ ਪੱਕਾ ਕਰਵਾ ਦਿੱਤਾ। ਸਰੀਰ ਨੂੰ ਪਵਿੱਤਰ ਕਿਵੇਂ ਕਰਨਾ ਇਹ ਵੀ ਪੱਕਾ ਕਰਵਾ ਦਿੱਤਾ। ਨਾਮ ਦਾਨ ਇਸ਼ਨਾਨ ਦ੍ਰਿੜਾਇਆ। ਸਭ ਮੁਕਤ ਹੋਆ ਸਹਿ ਸਾਰੜਾ, ਨਾਨਕ ਸੱਚੀ ਬੇੜੀ ਚਾੜ੍ਹ ਜੀਓ। ਕਿ ਨਾਨਕ ਸਦਾ ਇੱਥੇ ਰਹਿਣ ਵਾਲੇ ਪ੍ਰਭੂ ਦੇ ਨਾਮ ਦੀ ਬੇੜੀ ਵਿੱਚ ਚੜ੍ਹਾ ਕੇ ਤੇ ਗੁਰੂ ਨੇ ਸਾਰਾ ਸੰਸਾਰ ਮੁਕਤੀ ਵੱਲ ਤੋਰ ਦਿੱਤਾ, ਮੁਕਤ ਕਰ ਦਿੱਤਾ, ਜਿਹੜੇ ਜਿਹੜੇ ਉਸ ਬੇੜੀ ਵਿੱਚ ਸਵਾਰ ਹੋਏ। ਸਭ ਸ੍ਰਿਸ਼ਟ ਸੇਵੇ ਦਿਨ ਰਾਤ ਜੀਓ। ਹੇ ਪ੍ਰਭੂ, ਸਾਰੀ ਸ੍ਰਿਸ਼ਟੀ ਦਿਨ ਰਾਤ ਤੇਰਾ ਸਿਮਰਨ ਕਰਦੀ ਹੈ। ਦੇ ਕੰਨ ਸੁਣੋ ਅਰਦਾਸ ਜੀਓ। ਹੇ ਪ੍ਰਭੂ ਜੀ, ਧਿਆਨ ਨਾਲ ਮੇਰੀ ਅਰਦਾਸ ਸੁਣਨਾ ਕਰੋ। ਕੰਨ ਦੇ ਕੇ ਸੁਣਨਾ, ਆਪਾਂ ਕਈ ਆਖੀਦਾ ਨਾ, ਕੰਨ ਮੇਰੇ ਵੱਲ ਕਰ, ਧਿਆਨ ਮੇਰੇ ਵੱਲ ਕਰ, ਭਾਵ ਧਿਆਨ ਨਾਲ ਸੁਣ। ਠੋਕ ਵਜਾਏ ਸਭ ਡਿਠੀਆ, ਤੁਸ ਆਪੇ ਲਇਨ ਛਡਾਏ ਜੀਓ। ਮੈਂ ਸਭ ਚੰਗੀ ਤਰ੍ਹਾਂ ਠੋਕ ਵਜਾ ਕੇ ਵੇਖ ਲੈਣਾ, ਭਾਵ ਪਰਖ ਕਰਕੇ ਵੇਖ ਲਈ ਆ। ਤੂੰ ਆਪ ਹੀ ਜੀਵਾਂ ਨੂੰ ਨਾਮ ਸਿਮਰਨ ਵਿੱਚ ਲਾ ਕੇ ਤੇ ਵਿਕਾਰਾਂ ਤੋਂ ਛਡਵਾਉਣਾ ਹੈ। ਹੁਣ ਹੁਕਮ ਹੋਆ ਮਿਹਰਬਾਨ ਦਾ, ਮਿਹਰ ਕਰਨ ਵਾਲੇ ਪ੍ਰਭੂ ਦਾ ਮੈਨੂੰ ਹੁਣ ਹੁਕਮ ਹੋ ਗਿਆ। ਭੈ ਕੋਏ ਨਾ ਕਿਸੇ ਰੁਝਾਨ ਦਾ, ਕੋਈ ਵੀ ਵਿਕਾਰ ਕਿਸੇ ਤੇ ਹਾਵੀ ਹੋ ਕੇ ਕਿਸੇ ਨੂੰ ਦੁਖੀ ਨਹੀਂ ਕਰਦਾ। ਇਹ ਹੁਕਮ ਹੋ ਗਿਆ ਮਿਹਰਬਾਨ ਪ੍ਰਭੂ ਦਾ। ਸਭ ਸੁਖਾਲੀ ਉਠੀਆ ਇਹ ਹੋਆ ਹਲੇਮੀ ਰਾਜ ਜੀਓ। ਜਿਨ੍ਹਾਂ ਦੇ ਅੰਦਰ ਇਹ ਨਿਮਰਤਾ ਦਾ ਰਾਜ ਹੋ ਗਿਆ ਨਾ, ਉਹ ਸਾਰੀਆਂ ਜੀਵ ਇਸਤਰੀਆਂ ਹੁਣ ਸੁੱਖਾਂ ਵਿੱਚ ਵਸਦੀਆਂ ਨੇ। ਝਿਮ ਝਿਮ ਅੰਮ੍ਰਿਤ ਵਰਸਦਾ, ਮੇਰੇ ਅੰਦਰ ਵੀ ਹੁਣ ਇਹ ਝਿਮ ਝਿਮ ਕਰਕੇ ਆਤਮਿਕ ਜੀਵਨ ਦੇਣ ਵਾਲਾ ਰਸ ਵਰਸ ਰਿਹਾ ਏ। ਬੁਲਾਇਆ ਬੋਲੀ ਖਸਮ ਦਾ, ਮੈਂ ਜਿੰਨਾ ਕੁ ਬੋਲਦਾ ਨਾ, ਮੇਰੇ ਮਾਲਕ ਮੈਨੂੰ ਜਿੰਨਾ ਹੁਕਮ ਕਰਦਾ ਮੈਂ ਓਨਾ ਹੀ ਬੋਲਦਾ ਵਾਂ। ਬਹੁ ਮਾਣ ਕੀਆ ਤੁਧ ਉਪਰੇ, ਤੂੰ ਆਪੇ ਪਾਹੇ ਠਾਏ ਜੀਓ। ਪ੍ਰਭੂ ਮੈਂ ਬੜਾ ਮਾਣ ਕਰਦਾ ਤੇਰੇ ਤੇ, ਮੈਨੂੰ ਪਤਾ ਹੈ ਤੂੰ ਮੈਨੂੰ ਆਪ ਹੀ ਕਬੂਲ ਕਰ ਲਵੇਂਗਾ, ਮੈਨੂੰ ਠਾਏ ਪਾਵੇਂਗਾ। ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਪ੍ਰਭੂ ਤੇਰੇ ਭਗਤਾਂ ਨੂੰ ਸਦਾ ਤੇਰੇ ਮਿਲਾਪ ਦੀ, ਤੇਰੇ ਦਰਸ਼ਨ ਦੀ ਭੁੱਖ ਲੱਗੀ ਰਹਿੰਦੀ ਏ। ਹਰ ਲੋਚਾ ਪੂਰਨ ਮੇਰੀਆਂ, ਹਰੀ ਪ੍ਰਭੂ ਮੇਰੀ ਵੀ ਇਹੀ ਤਾਂਘ ਏ, ਕਿਰਪਾ ਕਰ ਮੇਰੀ ਇਹ ਤਾਂਘ ਪੂਰੀ ਕਰਨੀ ਕਰ। ਦੇਹੋ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲੈ ਹੋ ਮਿਲਾਏ ਜੀਓ। ਹੇ ਸੁੱਖਾਂ ਦੇ ਦੇਣ ਵਾਲੇ ਪ੍ਰਭੂ ਮੈਨੂੰ ਦਰਸ਼ਨ ਦੇਣਾ ਕਰ, ਮੈਨੂੰ ਆਪਣੇ ਗਾਲੇ ਨਾਲ ਲਾ ਲੈ। ਤੁਧ ਜੇਵੜ ਅਵਰ ਨਾ ਭਾਲਿਆ, ਤੇਰੇ ਵਰਗਾ ਹੋਰ ਕੋਈ ਮੈਂ ਲੱਭਿਆ ਨਹੀਂ। ਤੂੰ ਦੀਪ ਲੋ ਪਿਆਲਿਆ, ਤੂੰ ਦੇਸ਼ਾਂ ਵਿੱਚ, ਲੋਕਾਂ ਵਿੱਚ, ਪਤਾਲਾਂ ਵਿੱਚ ਵਸਦਾ ਏ। ਤੂੰ ਥਾਨ ਥਨੰਤਰ ਰਵ ਰਹਿਆ, ਨਾਨਕ ਭਗਤਾਂ ਸੱਚ ਆਧਾਰ ਜੀਓ। ਤੂੰ ਸਾਰਿਆਂ ਥਾਵਾਂ ਥਾਵਾਂ ਤੇ ਵਸ ਰਿਹਾ ਏ। ਹੇ ਨਾਨਕ ਕਹਿਣਾ ਕਰਕੇ ਪ੍ਰਭੂ ਤੇਰੇ ਭਗਤਾਂ ਨੂੰ ਤੇਰਾ ਤੇਰੇ ਨਾਮ ਦਾ ਹੀ ਆਸਰਾ ਏ। ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਸ੍ਰਿਸ਼ਟੀ ਦੇ ਮਾਲਕ ਪ੍ਰਭੂ ਦਾ ਪਹਿਲਵਾਨ ਹਾਂ। ਮੈਂ ਗੁਰ ਮਿਲ ਉੱਚ ਦੁਮਾਲੜਾ, ਗੁਰੂ ਨੂੰ ਮਿਲ ਕੇ ਮੇਰਾ ਦਮਾਲਾ ਉੱਚਾ ਹੋ ਗਿਆ ਏ। ਸਭ ਹੋਈ ਛਿੰਝ ਇਕੱਠੀਆਂ, ਦਈਓ ਬੈਠਾ ਵੇਖੈ ਆਪ ਜੀਓ। ਸਾਰੀਆਂ ਜੀਵ ਇਸਤਰੀਆਂ ਇਸ ਛਿੰਝ ਵਿੱਚ ਇਕੱਠੀਆਂ ਹੋਈਆਂ ਨੇ। ਛਿੰਝ ਕਹਿੰਦੇ ਨੇ ਅਖਾੜੇ ਨੂੰ। ਇਸ ਸੰਸਾਰ ਰੂਪੀ ਅਖਾੜੇ ਵਿੱਚ ਸਾਰੇ ਇਕੱਠੇ ਹੋਏ ਨੇ।
ਤੇ ਪਿਆਰ ਕਰਨ ਵਾਲਾ ਪ੍ਰਭੂ ਆਪ ਇਸ ਅਖਾੜੇ ਨੂੰ ਵੇਖ ਰਿਹਾ ਬੈਠ ਕੇ। ਵਾਟ ਵੱਜਣ ਟਮਕ ਭੇਰੀਆ, ਵਾਜੇ ਵੱਜ ਰਹੇ ਨੇ, ਢੋਲ ਵੱਜ ਰਹੇ ਨੇ, ਨਗਾਰੇ ਵੱਜ ਰਹੇ ਨੇ। ਮਲ ਲੱਥੇ ਲੈਂਦੇ ਫੇਰੀਆਂ, ਮਲ ਕਹਿੰਦੇ ਨੇ ਪਹਿਲਵਾਨਾਂ ਨੂੰ। ਪਹਿਲਵਾਨ ਇਸ ਅਖਾੜੇ ਵਿੱਚ ਉਤਰੇ ਹੋਏ ਨੇ ਤੇ ਫੇਰੀਆਂ ਲੈ ਰਹੇ ਨੇ। ਜਿਨ੍ਹਾਂ ਨੇ ਕਦੀ ਅਖਾੜਾ ਵੇਖਿਆ ਹੋਵੇ ਜਿੱਥੇ ਕੁਸ਼ਤੀ ਹੁੰਦੀ ਆ, ਕਈ ਤੇ ਆਪਣੀ ਝੰਡੀ ਲੈ ਕੇ ਘੁੰਮਦੇ ਨੇ ਕਿ ਕੋਈ ਦੂਸਰਾ ਪਹਿਲਵਾਨ ਉਹਨਾਂ ਦੀ ਝੰਡੀ ਫੜ ਲਵੇ ਤੇ ਉਹਦੇ ਨਾਲ ਕੁਸ਼ਤੀ ਕਰਦੇ ਨੇ ਫਿਰ। ਪਰ ਕਈ ਜਿਹੜੇ ਪਹਿਲਾਂ ਹੀ ਉਹਨਾਂ ਨੇ ਮਿੱਥਿਆ ਹੁੰਦਾ ਕਿ ਫਲਾਣੇ ਪਹਿਲਵਾਨ ਨਾਲ ਕੁਸ਼ਤੀ ਹੋਣੀ ਆ, ਪਰ ਆਪਣਾ ਆਪ ਜਿਹੜਾ ਉੱਥੇ ਘੁੰਮ ਕੇ ਵਿਖਾਉਂਦੇ ਨੇ ਅਖਾੜੇ 'ਚ ਕਿ ਮੈਂ ਪਹਿਲਵਾਨ ਇੱਥੇ ਆਇਆ ਵਾਂ। ਤੇ ਸਤਿਗੁਰੂ ਜੀ ਨੇ ਉਹ ਵਾਲਾ ਸੀਨ ਇੱਥੇ ਖਿੱਚਿਆ, ਸੰਸਾਰ ਨੂੰ ਇੱਕ ਅਖਾੜਾ ਦੱਸਿਆ। ਕਹਿੰਦੇ ਇੱਥੇ ਢੋਲ ਨਗਾਰੇ ਵੱਜ ਰਹੇ ਨੇ, ਕਿਉਂਕਿ ਢੋਲ ਉੱਥੇ ਵੱਜਦੇ ਜਦੋਂ ਕੁਸ਼ਤੀ ਹੋਣ ਲੱਗਦੀ ਆ। ਤੇ ਕਹਿੰਦੇ ਜਿਹੜੇ ਪਹਿਲਵਾਨ ਨੇ ਇਸ ਅਖਾੜੇ ਵਿੱਚ ਉਤਰੇ ਨੇ ਤੇ ਫੇਰੀਆਂ ਲੈ ਰਹੇ ਨੇ, ਜਾਣੀ ਘੁੰਮ ਰਹੇ ਨੇ ਅਖਾੜੇ ਦੇ ਵਿੱਚ। ਨਿਹੱਥੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਓ। ਜਦੋਂ ਮੇਰੀ ਪਿੱਠ ਤੇ ਗੁਰੂ ਨੇ ਥਾਪੜਾ ਦੇ ਦਿੱਤਾ ਨਾ ਮੈਨੂੰ, ਤੇ ਜਿਹੜੇ ਪੰਜ ਵਿਕਾਰ ਰੂਪੀ ਜਵਾਨ ਸਨ ਮੈਂ ਢਾਹ ਲਏ। ਸਭ ਇਕੱਠੇ ਹੋਏ ਆਇਆ, ਸਾਰੇ ਜੀਵ ਇੱਥੇ ਇਕੱਠੇ ਹੋ ਕੇ ਆਏ ਨੇ। ਜਦੋਂ ਆਏ ਨੇ ਕੋਈ ਗੁਰਮੁਖ ਨਹੀਂ, ਕੋਈ ਮਨਮੁਖ ਨਹੀਂ। ਪਰ ਜਦੋਂ ਸੰਸਾਰ ਤੋਂ ਜਾਂਦੇ ਨੇ, ਘਰ ਜਾਸਣ ਵਾਟ ਵਟਾਇਆ। ਵਟਾਇਆ ਦਾ ਭਾਵ ਬਦਲ ਕੇ। ਜਦੋਂ ਘਰ ਜਾਂਦੇ ਨੇ, ਭਾਵ ਵਾਪਸ ਜਾਂਦੇ ਨੇ ਸੰਸਾਰ ਤੋਂ ਜੀਵ, ਰਸਤਾ ਬਦਲ ਕੇ ਜਾਂਦੇ, ਕੋਈ ਮਨਮੁਖ ਬਣ ਜਾਂਦਾ, ਕੋਈ ਗੁਰਮੁਖ ਬਣ ਜਾਂਦਾ। ਕਿਉਂ? ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ ਉਹ ਲਾਭ ਖੱਟ ਕੇ ਜਾਂਦੇ ਨੇ, ਜਿਹੜੇ ਮਨ ਦੇ ਪਿੱਛੇ ਚੱਲਦੇ ਨੇ ਉਹ ਮੂਲ ਵੀ ਗਵਾ ਜਾਂਦੇ ਨੇ। ਹੁਣ ਥੋੜ੍ਹਾ ਹੋਰ ਵਿਸਥਾਰ, ਕਿਉਂਕਿ ਸਾਨੂੰ ਸਵਾਸਾਂ ਦੀ ਪੂੰਜੀ ਸਾਰਿਆਂ ਨੂੰ ਮਿਲੀ ਏ, ਤੇ ਸਵਾਸਾਂ ਦੀ ਪੂੰਜੀ ਨੂੰ ਅਸੀਂ ਕਿੱਥੇ ਖਰਚਦੇ ਹਾਂ ਇਹਦਾ ਹੀ ਲੇਖਾ ਪੁੱਛਿਆ ਜਾਂਦਾ। ਤੇ ਜਦੋਂ ਕਹਿੰਦੇ ਵਾਪਸ ਜਾਂਦੇ ਨੇ, ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ ਉਹ ਸਵਾਸਾਂ ਦੀ ਪੂੰਜੀ ਦੇ ਬਦਲੇ ਨਾਮ ਲਾਭ ਖੱਟ ਕੇ ਲੈ ਕੇ ਜਾਂਦੇ ਨੇ, ਪਰ ਜਿਹੜੇ ਆਪਣੇ ਪਿੱਛੇ ਚੱਲਦੇ ਨੇ ਉਹ ਸਵਾਸਾਂ ਰੂਪੀ ਪੂੰਜੀ ਵੀ ਗਵਾ ਜਾਂਦੇ ਨੇ। ਮਨਮੁਖ ਚੱਲੇ ਮੂਲ ਗਵਾਏ ਜੀਓ। ਤੂੰ ਵਰਨਾ ਚਿਹਨਾ ਬਾਹਰਾ, ਹੇ ਪ੍ਰਭੂ ਤੇਰਾ ਕੋਈ ਵਿਸ਼ੇਸ਼ ਰੰਗ ਨਹੀਂ, ਕੋਈ ਨਿਸ਼ਾਨ ਨਹੀਂ, ਤੂੰ ਭਾਵ ਅਲੱਗ ਹੈ।
ਹਰ ਦਿਸਹਿ ਹਾਜ਼ਰ ਜਾਹਰਾ, ਪਰ ਹਾਜ਼ਰ ਨਾਜ਼ਰ ਦਿਖਾਈ ਦਿੰਦਾ ਹੈ। ਸੁਣ ਸੁਣ ਤੁਝੈ ਧਿਆਏਂਦੇ, ਤੇਰੇ ਭਗਤ ਰਤੇ ਗੁਣ ਤਾਸ ਜੀਓ। ਹੇ ਗੁਣਾਂ ਦੇ ਖਜ਼ਾਨੇ ਪ੍ਰਭੂ, ਤੇਰੇ ਪ੍ਰੇਮ ਰੰਗ ਵਿੱਚ ਰੰਗੇ ਹੋਏ ਜਿਹੜੇ ਤੇਰੇ ਭਗਤ ਨੇ ਨਾ, ਉਹ ਤੇਰੇ ਨਾਮ ਰੰਗ ਵਿੱਚ ਰੰਗੇ ਹੋਏ ਨੇ ਤੇ ਸਾਰੇ ਜੀਵ ਤੇਰੇ ਬਾਰੇ ਸੁਣ ਸੁਣ ਕੇ ਹੀ ਤੈਨੂੰ ਧਿਆਉਂਦੇ ਨੇ। ਬੇਸ਼ੱਕ ਹਾਜ਼ਰ ਨਾਜ਼ਰ ਏ, ਪਰ ਦਿਖਾਈ ਨਹੀਂ ਦਿੰਦਾ। ਮੈਂ ਜੁਗ ਜੁਗ ਦਈਐ ਸੇਵੜੀ, ਪਿਆਰ ਕਰਨ ਵਾਲੇ ਪ੍ਰਭੂ ਦੀ ਮੈਂ ਜੁਗਾਂ ਜੁਗਾਂ ਨੂੰ ਭਾਵ ਹਰ ਵੇਲੇ ਸੇਵਾ ਸਿਮਰਨ ਭਗਤੀ ਕਰਦਾ ਹਾਂ। ਗੁਰ ਕੱਟੀ ਮਿਹੜੀ ਜੇਵੜੀ, ਗੁਰੂ ਨੇ ਮੇਰੀ ਫਾਹੀ ਕੱਢ ਦਿੱਤੀ ਏ ਵਿਕਾਰਾਂ ਵਾਲੀ। ਹਉ ਬਾਹੁੜ ਛਿੰਝ ਨ ਨਚਉ, ਨਾਨਕ ਅਵਸਰ ਲੱਧਾ ਭਾਲ ਜੀਓ। ਹੇ ਨਾਨਕ, ਮੈਨੂੰ ਇਹ ਜਿਹੜਾ ਮਨੁੱਖਾ ਜਨਮ ਵਾਲਾ ਮੌਕਾ ਲੱਭਾ ਸੀ ਨਾ, ਭਾਲ ਕਰਕੇ ਮੈਂ ਇਹਦਾ ਲਾਭ ਖੱਟ ਲਿਆ ਏ। ਮੈਂ ਹੁਣ ਇਹ ਜਿਹੜੀ ਛਿੰਝ ਆ ਨਾ, ਭਾਵ ਜਿਹੜਾ ਅਖਾੜਾ ਸੰਸਾਰ ਰੂਪੀ, ਇਹਦੇ ਵਿੱਚ ਮੈਂ ਨਹੀਂ ਨੱਚਾਂਗਾ ਹੁਣ। ਹਉ ਬਾਹੁੜ ਭਾਵ ਦੁਬਾਰਾ।